ਪਠਾਨਕੋਟ ਦੇ ਬਮਿਆਲ ਸੈਕਟਰ ਵਿਖੇ ਉਸ ਵੇਲੇ ਅਫਰਾ ਤਫਰੀ ਮਚ ਗਈ, ਜਦੋਂ ਇੱਕ ਸ਼ਖਸ ਜੋ ਕਿ ਕੋਲੀਆਂ ਵਾਲੇ ਪਾਸੇ ਆ ਰਿਹਾ ਸੀ ਅਤੇ ਜਦੋਂ ਉਜ ਦਰਿਆ ਦੇ ਲਾਗੇ ਪਹੁੰਚਾ ਤਾਂ ਪੁਲਿਸ ਦਾ ਨਾਕਾ ਵੇਖ ਕੇ ਜਦੋਂ ਉਸਨੇ ਗੱਡੀ ਨਾ ਰੋਕੀ ਤਾਂ ਪੁਲਿਸ ਨੇ ਗੱਡੀ ਸਵਾਰ ਦੋ ਲੋਕਾਂ ਦਾ ਪਿੱਛਾ ਕੀਤਾ, ਜਿਸ ਤੋਂ ਬਾਅਦ ਪੁਲਿਸ ਨੂੰ ਆਪਣੇ ਪਿੱਛੇ ਆਉਂਦੇ ਵੇਖ ਕੇ ਗੱਡੀ ਛੱਡ ਕੇ ਦੋਨਾਂ ਦੇ ਵਿੱਚੋਂ ਇੱਕ ਨੇ ਉਜ ਦਰਿਆ ਦੇ ਵਿੱਚ ਛਲਾਂਗ ਲਗਾ ਦਿੱਤੀ ਅਤੇ ਪਾਣੀ ਜ਼ਿਆਦਾ ਹੋਣ ਕਾਰਨ ਪਾਣੀ ਦੇ ਤੇਜ਼ ਵਹਾਵ ਦੇ ਨਾਲ ਹੀ ਉਹ ਰੁੜ ਗਿਆ, ਜਿਸ ਦੀ ਭਾਲ ਜਿੱਥੇ ਸਥਾਨਕ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਸੀ ਤੇ ਉੱਥੇ ਹੀ ਮੌਕੇ ਤੇ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਨੇ ਉਹ ਬੁਲਾਈਆਂ ਗਈਆਂ ਤੇ ਜਿਸ ਗੱਡੀ ਨੂੰ ਛੱਡ ਕੇ ਸ਼ਖਸ ਭੱਜਿਆ ਸੀ, ਉਸ ਗੱਡੀ ਦੇ ਵਿੱਚ ਪਸ਼ੂ ਜਿਹੜੇ ਨੇ ਉਹ ਲੱਦੇ ਹੋਏ ਸਨ, ਜਿਸ ਕਾਰਨ ਉਹ ਗੱਡੀ ਜਿਹੜੀ ਹੈ ਛੱਡ ਕੇ ਭੱਜ ਗਿਆ। ਤੇ ਇਹਨਾਂ ਗੱਲਾਂ ਦਾ ਖੁਲਾਸਾ ਜਿਹੜਾ ਹੈ ਡੀਐਸਪੀ ਨੇ ਕੀਤਾ ਹੈ ਤੇ ਇਸ ਬਾਰੇ ਵਧੇਰੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਵੀ ਦੱਸਿਆ ਹੈ ਕਿ ਚੌਂਕੀ ਇੰਚਾਰਜ ਬਮਿਆਲ ਵੱਲੋਂ ਨਾਕਾ ਲਗਾਇਆ ਗਿਆ ਸੀ ਅਤੇ ਇੱਕ ਗੱਡੀ ਨੂੰ ਜਿਹੜਾ ਹੈ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤਾਂ ਗੱਡੀ ਸਵਾਰ ਦੋ ਲੋਕਾਂ ਨੇ ਨਾਕਾ ਤੋੜ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਦਾ ਪਿੱਛਾ ਕੀਤਾ ਗਿਆ ਤਾਂ ਇੱਕ ਸ਼ਖਸ ਨੇ ਜਿਹੜਾ ਹੈ ਗੱਡੀ ਛੱਡ ਕੇ ਉੱਥੇ ਹੀ ਉਜ ਦਰਿਆ ਦੇ ਵਿੱਚ ਛਲਾਂਗ ਮਾਰ ਦਿੱਤੀ, ਜਿਸ ਦੀ ਭਾਲ ਜਿਹੜੀ ਹੈ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਨੇ ਉਹ ਬੁਲਾਈਆਂ ਗਈਆਂ ਨੇ ਤੇ ਫਿਲਹਾਲ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਲਾਪਤਾ ਹੋਏ ਸ਼ਖਸ ਦੀ ਭਾਲ ਦੇ ਨਾਲ ਜਿਹੜਾ ਹੈ ਉਹ ਦਰਿਆ ਵੀ ਜਿਹੜਾ ਹੈ ਉਹ ਖੰਗਾਲਿਆ ਜਾ ਰਿਹਾ ਹੈ ਤੇ ਉੱਥੇ ਹੀ ਜਾਣਕਾਰੀ ਲਵਾਂਗੇ ਅਸੀਂ ਸਥਾਨਕ ਲੋਕਾਂ ਤੋਂ ਤੇ ਡੀਐਸਪੀ ਸੁਖਜਿੰਦਰ ਕੁਮਾਰ ਤੋਂ, ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਜਿਹੜਾ ਹੈ ਉਹ ਵਾਪਰਿਆ ਹੈ। ਆਓ ਲੈਂਦੇ ਹਾਂ ਜਾਣਕਾਰੀ।
ਮੇਰਾ ਨਾਮ ਦਲਮੀਰ ਖਾਨ ਹੈ। ਸਰ, ਇਸ਼ੂ ਇਹ ਹੋਇਆ ਕਿ ਬੰਦਾ ਮਰ ਗਿਆ, ਬਹੁਤ ਮੰਦਭਾਗੀ ਖਬਰ ਹੈ ਕਿ ਪੰਜਾਬ ਪੁਲਿਸ ਨੇ ਬੰਦੇ ਦੇ ਮਗਰ ਖੱਬ ਲਾ ਕੇ ਤੇ ਬੰਦੇ ਨੂੰ ਮਾਰਤਾ, ਪੱਥਰ ਮਾਰ ਕੇ ਸਿਰ 'ਚ, ਪਾਣੀ 'ਚ ਡੁੱਬ ਕੇ ਮਰ ਗਿਆ ਬੰਦਾ। ਪਰ ਗੱਲ ਇਹ ਸੀ ਕਿ ਸਾਡੇ ਕੋਲ ਜਿਹੜੇ ਗੁੱਜਰ ਬਰਾਦਰੀ ਕੋਲ ਤੋਕੜ ਮੱਝਾਂ ਹੁੰਦੀਆਂ, ਜਿਹੜੀਆਂ ਦੁੱਧ ਨਹੀਂ ਦਿੰਦੀਆਂ, ਉਹ ਮੱਝਾਂ ਦਾ ਵਪਾਰ ਕਰਦਾ ਸੀ। ਇੱਥੋਂ ਡੇਰਾ ਬੱਸੀ ਜਾਂਦੀਆਂ ਸੀ ਮੱਝਾਂ, ਤੇ ਉਹ ਕਹਿੰਦੇ ਮੱਝਾਂ ਦਾ ਸਾਨੂੰ ਮਹੀਨਾ ਬੰਨੋ, ਨਹੀਂ ਤਾਂ ਅਸੀਂ ਇਹ ਤੁਹਾਨੂੰ ਮੱਝਾਂ ਨਹੀਂ ਇੱਥੋਂ ਲਿਜਾਣ ਦੇਣੀਆਂ। ਬਸ ਇੰਨਾ ਇੱਕ ਇਸ਼ੂ ਸੀਗਾ, ਜਿਸ ਕਰਕੇ ਬੰਦੇ ਦੇ ਮਗਰ ਖੱਬ ਲਾ ਕੇ ਅੱਜ ਬੰਦੇ ਨੂੰ ਜਾਨੋਂ ਮੌਤ ਦੇ ਘਾਟ ਉਤਾਰਤਾ, ਉਹਦੇ ਛੋਟੇ ਛੋਟੇ ਬੱਚੇ ਰਹਿ ਗਏ। ਮੈਂ ਇਸ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਦੀ ਹਰਕਤਾਂ ਪੰਜਾਬ ਪੁਲਿਸ ਨੂੰ ਨਹੀਂ ਕਰਨੀਆਂ ਚਾਹੀਦੀਆਂ।
ਹੁਣ ਕੀ ਕਹਿਣਾ, ਮੰਗ ਕੀ ਹੈ ਤੁਹਾਡੀ?
ਮੰਗ ਇਹ ਕਰਨੇ ਕਿ ਉਹਨਾਂ ਬੱਚਿਆਂ ਦਾ ਇਨਸਾਫ ਹੋਣਾ ਚਾਹੀਦਾ ਕੋਈ, ਤੇ ਉਹ ਛੋਟੇ ਛੋਟੇ ਜਿਹੜੇ ਬੱਚੇ ਰਹਿ ਗਏ ਆ, ਜਿਨ੍ਹਾਂ ਦੇ ਮਾਰਿਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਕੀ ਕਹਿਣਾ ਤੁਹਾਡਾ?
ਸਰ, ਸਾਡਾ ਇਹ ਕਹਿਣਾ ਹੈ ਵੀ ਕੱਲ੍ਹ ਤੇ ਅਸੀਂ ਇੱਥੇ ਬਰਾਦਰੀ ਕੋਈ 400 ਜਿੰਨੀ ਵੀ ਬਰਾਦਰੀ ਬੈਠੀ ਦੀ ਸੀ, ਕੱਲ੍ਹ ਦੀ ਬਰਾਦਰੀ ਇੱਥੇ ਬੈਠੀ ਦੀ ਆ, ਰਾਤ ਪੂਰੀ ਇੱਥੇ ਕੱਟੀ ਹੈ। ਸਾਡੇ ਇੱਕ ਪਵਿੱਤਰ ਮਹੀਨਾ ਹੈ, ਮਾਹ ਰਮਜ਼ਾਨ ਚੱਲਣ ਦਾ ਹੈ, ਉਹ ਵੀ ਰੋਜ਼ੇ ਇੱਥੇ ਅਸੀਂ ਨੇ ਉਤਾਰਨੇ ਹੈ, ਇੱਥੇ ਚੌਕਾ ਰੱਖੇ ਆ। ਅੱਜ ਫਿਰ ਇਹ ਡੈੱਡ ਬਾਡੀ ਲੱਭ ਗਈ। ਉਹ ਪੁਲਿਸ ਨੇ ਸਰ, ਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ, ਏਡੀਓ ਸਾਹਿਬ ਨੇ ਲਿਖਿਆ ਕਿ ਜਿਹਦੇ ਤੇ ਪੁਲਿਸ ਵਾਲਿਆਂ ਨੇ ਬੰਦਾ ਮਾਰਿਆ, ਉਹ ਤੇ ਐਫਆਈਆਰ ਦਰਜ ਕਰ ਲਈ। ਇਹ ਭਰੋਸਾ ਦੇ ਦਿੱਤਾ ਸਾਨੂੰ, ਬਿਲਕੁਲ ਭਰੋਸਾ ਦੇ ਦਿੱਤਾ ਡੀਐਸਪੀ ਸਾਹਿਬ ਨੇ ਵੀ, ਐਸਪੀ ਸਾਹਿਬ ਨੇ ਵੀ, ਡੀਐਸਪੀ ਸਾਹਿਬ ਨੇ ਵੀ। ਤੇ ਸਰ, ਅੱਜ ਸਾਡੇ ਹੁਣ ਇਸ ਟਾਈਮ ਸਾਡੀ ਹੈਲਪ ਕੀਤੀ ਗਵਰਨਮੈਂਟ ਨੇ, ਤੇ ਹੁਣ ਡੈੱਡ ਬਾਡੀ ਦੇ ਬਾਅਦ ਅਸੀਂ ਦੇਖਣਾ ਵੀ ਕਿਹਦਾ ਪਰਚਾ ਲੱਗਦਾ, ਕਿਹਦੇ ਪਰ ਨਹੀਂ ਲੱਗਦਾ, ਕੀ ਸਸਪੈਕਟ ਹੁੰਦਾ, ਨਹੀਂ ਹੁੰਦਾ। ਉਹ ਹੁਣ ਜਿਸ ਵੇਲੇ ਡੈੱਡ ਬਾਡੀ ਹੋ ਗਈ, ਉਹਦੇ ਬਾਅਦ ਅਸੀਂ ਧਰਨਾ ਮਾਰਨਾ ਹੈ। ਧਰਨਾ ਮਾਰ ਕੇ ਡੈੱਡ ਬਾਡੀ ਰੋਡ ਤੋਂ ਫਿਰ ਚੁੱਕਣੀ ਹੈ, ਜਿਸ ਵੇਲੇ ਸਾਡਾ ਇਨਸਾਫ ਹੋਊਗਾ।
ਕੀ ਹੋਈ, ਕੀ ਗੱਲਬਾਤ ਹੋਈ ਕੀ ਸੀ?
ਇੱਥੋਂ ਖੱਬ ਲੱਗੀ ਹੈ ਸਰ, ਗੱਡੀ ਲੱਦੀ ਸੀ ਡੰਗਰਾਂ ਦੀ, ਕਿਤੇ ਡੰਗਰ ਦੀ ਲੱਗਣ ਸੀ ਤੇ 15,000 ਰੁਪਏ ਵੀ ਲੈ ਲਿਆ।
ਇੱਕ ਮੁੰਡੇ ਕੋਲੋਂ ਤੇ ਫਿਰ ਉਹ ਪੱਥਰ ਮਾਰਿਆ ਇੱਥੇ ਤੇ ਮੁੰਡਾ ਪਿੱਛੇ ਇੱਥੇ ਪੱਥਰ ਵੱਜਿਆ ਜਾਂ ਕਿਤੇ ਵੱਜਿਆ ਤੇ ਮੁੰਡਾ ਡੁੱਬ ਗਿਆ। ਮੰਝਾਂ ਲੱਦ ਕੇ ਲਿਆਂਦੀਆਂ।
ਹੁਣ ਤੁਹਾਡਾ ਕੀ ਕਹਿਣਾ?
ਸਾਡੇ ਕਹਿਣਾ ਇਨਸਾਫ, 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 ਇਨਸਾਫ।
ਇਹਦੇ ਵਿੱਚ ਜੀ ਗੁੱਜਰ ਬਰਾਦਰੀ ਨਾਲ ਸੰਬੰਧ ਰੱਖਦੇ ਜਿਹੜੇ ਇੱਕ ਨੌਜਵਾਨ ਦੀ ਕੱਲ ਇੱਥੇ ਡਰਾਊਨਿੰਗ ਦੇ ਕਾਰਨ ਜਿਹੜੀ ਹੈ ਡੈਥ ਹੋਈ ਸੀ। ਅੱਜ ਜਿਹੜੀ ਦੁਪਹਿਰੇ ਉਹ ਪ੍ਰਸ਼ਾਸਨ ਨੇ ਗੋਤਾਖੋਰ ਵੀ ਲਗਾ ਕੇ ਜਿਹੜੀ ਬਾਡੀ ਹੈ ਉਹ ਰਿਕਵਰ ਕਰ ਲਈ ਹੈ ਤੇ ਜਿਹੜੇ ਇੱਥੇ ਇਕੱਤਰ ਹੋਏ ਸੀ ਇਹਨਾਂ ਦੀ ਬਰਾਦਰੀ ਦੇ ਵੀ ਔਰ ਅਦਰਵਾਈਜ਼ ਪਰਿਵਾਰ ਦੇ ਵੀ, ਉਹਨਾਂ ਵੱਲੋਂ ਕੁਝ ਪੁਲਿਸ ਦੇ ਨਾਲ ਸ਼ੱਕ ਸ਼ੁਬੇ ਸੀਗੇ, ਉਹਦੇ ਸੰਬੰਧੀ ਉਹਨਾਂ ਨੇ ਜਿਹੜੀ ਦਰਖਾਸਤ ਹੈ ਉਹ ਜਿਹੜੀ ਹੈ ਐਸਐਸਪੀ ਸਾਹਿਬ ਨੂੰ ਇੱਕ ਲਿਖ ਕੇ ਜਿਹੜੀ ਹੈ ਇਹਨਾਂ ਰਾਹੀਂ ਦੇ ਦਿੱਤੀ ਹੈ। ਐਸਪੀ ਸਾਹਿਬ ਮੌਕੇ ਤੇ ਮੌਜੂਦ ਸੀ, ਜਿਨ੍ਹਾਂ ਨੇ ਉਹ ਦਰਖਾਸਤ ਲੈ ਲਈ ਹੈ ਔਰ ਹੁਣ ਜਿਹੜੇ ਹੈ ਹੁਣ ਸਾਰੇ ਐਗਰੀ ਕਰ ਗਏ ਆ ਔਰ ਬਾਡੀ ਨੂੰ ਜਿਹੜਾ ਪੋਸਟਮਾਰਟਮ ਵਾਸਤੇ, ਤਾਂ ਕਿ ਕਾਜ਼ ਆਫ ਡੈਥ ਜਿਹੜਾ ਉਹ ਐਸਟੈਬਲਿਸ਼ ਕੀਤਾ ਜਾ ਸਕੇ, ਉਹ ਪੋਸਟਮਾਰਟਮ ਵਾਸਤੇ ਸਿਵਲ ਹਸਪੀਟਲ ਪਠਾਨਕੋਟ ਲਿਜਾਇਆ ਜਾ ਰਿਹਾ।
ਇਨਸਾਫ ਦੀ ਮੰਗ ਕਰ ਰਹੇ ਨੇ ਲੋਕ।
ਜੀ, ਇਹਨਾਂ ਦੀ ਜਿਹੜੀ ਦਰਖਾਸਤ ਹੈ ਉਹ ਲੈ ਲਈ ਹੈ, that is subject to investigation, ਤੇ ਜੋ ਵੀ ਅਗਰ ਕਿਸੇ ਦੀ ਵੀ ਊਣਤਾਈ ਪਾਈ ਜਾਂਦੀ ਹੈ ਵਾਟਐਵਰ, ਤਾਂ ਉਹਦੇ ਤੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।